ਕਰਨੈਲ ਸਿੰਘ ਜੀ ਜਖੇਪਲ, ਕੌਮੀ ਪ੍ਰਧਾਨ IDP, ਉਹ ਤਿਆਰ ਰਹਿਣ। ਜੋਗਾ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਦੋਸਤੋ, ਮੇਰੀਓ ਭੈਣੋ, ਅੱਜ ਅਸੀਂ ਸਾਡੇ ਸਤਿਕਾਰਯੋਗ ਮਹਿਬੂਬ ਆਗੂ ਗੁਰਦਿਆਲ ਸਿੰਘ ਸ਼ੇਰਪੁਰ ਜੀ, ਉਹਨਾਂ ਦੀ ਪੰਜਵੀਂ ਬਰਸੀ ਮਨਾ ਰਹੇ ਹਾਂ। ਸੋ ਪਰਮ ਸਤਿਕਾਰਯੋਗ ਉਹਨਾਂ ਦੇ ਧਰਮ ਪਤਨੀ ਸਾਡੇ ਭੈਣ ਜੀਓ, ਪ੍ਰਧਾਨਗੀ ਮੰਡਲ ਜੀਓ, ਤੇ ਉਹਨਾਂ ਦੇ ਬਹੁਤ ਨਜ਼ਦੀਕੀ ਦੋਸਤ ਉਹ ਪਹੁੰਚੇ ਹੋਏ ਨੇ। ਵੈਸੇ ਤਾਂ ਸੁਖਦੇਵ ਭੋਪਾਲ ਜੀ, ਅਜੈਬ ਸਿੰਘ ਟਿਵਾਣਾ ਜੀ ਮੇਰੇ ਆਗੂ ਵੀ ਰਹੇ ਨੇ, ਸਿਆਣੇ ਸਮਝਦਾਰ ਆਗੂ ਨੇ। ਕੁਛ ਕੁ ਗੱਲਾਂ, ਕਿਉਂਕਿ ਅਸੀਂ ਵੀ 1978-79 ਦੇ ਵਿੱਚ ਜਦੋਂ ਨਕਸਲਾਈਟ ਮੂਵਮੈਂਟ ਸਾਨੂੰ ਉਦੋਂ ਲੱਗਦਾ ਸੀ ਕਿ ਬਹੁਤ ਚੜ੍ਹਤ 'ਚ ਹੈ, ਪਰ ਸਾਨੂੰ ਬਾਅਦ 'ਚ ਪਤਾ ਲੱਗਿਆ ਕਿ ਉਦੋਂ ਬਹੁਤ ਉਤਾਰ ਸੀ। ਅਸੀਂ ਉਦੋਂ ਸ਼ਾਮਲ ਹੋਏ। ਉਸ ਸਮੇਂ ਬਾਈ ਗੁਰਦਿਆਲ ਸਿੰਘ ਹੋਣਾਂ ਬਾਰੇ ਉਸ ਸਮੇਂ ਦੇ ਲੀਡਰ ਖੇਮ ਚੰਦ ਭਦੌੜ ਸੀ, ਬਚਿੱਤਰ ਦੁੱਗਾ ਸੀ, ਸੁਖਦੇਵ ਪਾਂਧੀ ਸੀ ਸਾਡੇ ਸੂਬਾ ਸਕੱਤਰ। ਉਹ ਬਾਈ ਗੁਰਦਿਆਲ ਜੀ ਦੀਆਂ ਗੱਲਾਂ ਸੁਣਾਉਂਦੇ ਤੇ ਅਸੀਂ ਇਹਨਾਂ ਨੂੰ ਕਦੇ-ਕਦੇ ਜਿੱਥੇ ਵੀ ਅਸੀਂ ਕਮਰਾ ਲਿਆ ਹੁੰਦਾ ਤਾਂ ਇਹ ਸਾਈਕਲ ਤੇ ਉੱਥੇ ਗੇੜਾ ਲਾਉਂਦੇ, ਥੋੜ੍ਹੀਆਂ ਗੱਲਾਂ ਕਰਦੇ, ਅਸੀਂ ਬਹੁਤ ਪ੍ਰਭਾਵਿਤ ਸੀ। ਸਾਨੂੰ ਇਉਂ ਲੱਗਦਾ ਸੀ ਕਿ ਜਿਵੇਂ ਸ਼ਹੀਦ ਭਗਤ ਸਿੰਘ ਉਹਨਾਂ ਦੀ ਇੱਕ ਰੂਬਰੂ ਅਸੀਂ ਦਰਸ਼ਨ ਕਰ ਰਹੇ ਹਾਂ ਵੀ ਇਹ ਕੁਰਬਾਨੀ ਵਾਲੇ ਬਹੁਤ ਵੱਡੇ ਇਨਸਾਨ ਨੇ। ਇਹਨਾਂ ਨੇ ਇੱਕ ਮੂਵਮੈਂਟ ਦੇ ਵਿੱਚ ਆਪਣਾ ਖੂਨ ਪਸੀਨਾ ਇੱਕ ਕਰਕੇ ਲਾਇਆ।
ਇਹਨਾਂ ਦੀ ਕੁਰਬਾਨੀ ਦੀ ਗਾਥਾ ਸੁਣਾਉਂਦੇ, ਜੋ ਅਜੈਬ ਸਿੰਘ ਦੱਸ ਕੇ ਗਏ ਨੇ ਘਰ ਬਾਰੇ, ਭਰਾ ਬਾਰੇ, ਪਰਿਵਾਰਕ ਮੈਂਬਰਾਂ ਬਾਰੇ, ਤਾਂ ਸਾਨੂੰ ਜਾਣੀ ਇਹਨਾਂ ਨੂੰ ਮਿਲ ਕੇ ਇੱਕ ਜਾਣੀ ਇੰਨਾ ਨਸ਼ਾ ਚੜ੍ਹਦਾ ਸੀ, ਇੱਕ ਇਨਕਲਾਬੀ ਨਸ਼ਾ, ਕਿ ਯਾਰ ਇਹ ਕਿਸ ਮਿੱਟੀ ਦੇ ਬਣੇ ਹੋਏ ਨੇ। ਇਹ ਬਿਲਕੁਲ ਠੀਕ ਹੈ ਕਿ ਉਹਨਾਂ ਨੇ ਇੱਕ ਸਮੇਂ ਹੋਲ ਟਾਈਮਰ ਤੁਰੇ ਉਹ, ਕਿਉਂਕਿ 18-20 ਸਾਲ ਦੀ ਉਮਰ ਤੱਕ ਉਹਨਾਂ ਨੂੰ ਪਰਿਵਾਰਕ ਸੰਸਕਾਰ ਮਿਲੇ ਆਪਣੇ ਮਾਂ-ਬਾਪ ਤੋਂ, ਆਪਣੇ ਭੈਣ ਭਰਾਵਾਂ ਤੋਂ, ਜਾਂ ਜੋ ਉਹਨਾਂ ਨੇ ਚੋਗਾ ਚੁਗਿਆ ਜਾਂ ਜੋ ਉਹਨਾਂ ਨੇ ਪੜ੍ਹਿਆ। ਪਰ ਬਾਬਾ ਬੂਝਾ ਸਿੰਘ ਜੀ ਹੋਣਾਂ ਤੋਂ ਪ੍ਰਭਾਵਿਤ ਹੋ ਕੇ ਜਦੋਂ ਫੁੱਲ ਟਾਈਮ ਚੱਲੇ ਤੇ 68-69 ਦੇ ਵਿੱਚ 70-71 ਤੱਕ ਜੋ ਇਸ ਸਰਮਾਏਦਾਰੀ ਪ੍ਰਬੰਧ ਦਾ ਜਿਹੜਾ ਇੱਕ ਖੂੰਖਾਰ, ਜਾਣੀ ਬੰਦੇ ਨੂੰ ਖਤਮ ਕਰਨ ਵਾਲਾ, ਮੂਵਮੈਂਟ ਨੂੰ ਖਤਮ ਕਰਨ ਵਾਲਾ ਜਿਹੜਾ ਇਹਨਾਂ ਦਾ ਇੱਕ ਤਬਾਹਕੁਨ ਤਰੀਕਾ ਸੀ, ਔਰ ਕਿੰਨੇ ਹੀ ਉਸ ਸਮੇਂ ਨਕਸਲਾਈਟ ਮੂਵਮੈਂਟ ਦੇ ਵਿੱਚ ਸਾਡੇ ਸੈਂਕੜੇ ਨੌਜਵਾਨ ਸ਼ਹੀਦ ਹੋਏ, ਤਸ਼ੱਦਦ ਝੱਲਿਆ। ਉਸ ਸਮੇਂ ਬਾਈ ਗੁਰਦਿਆਲ ਜੀ, ਇਹਨਾਂ ਦੇ ਧੰਨ ਸੰਸਕਾਰ ਜਾਂ ਇਹਨਾਂ ਦਾ ਇੱਕ ਤਕੜਾ ਹਿਰਦਾ ਕਿ ਇਹ ਕਦੇ ਡੋਲੇ ਨਹੀਂ ਔਰ ਕਦੇ ਇਹਨਾਂ ਨੇ ਫੜ ਨਹੀਂ ਮਾਰੀ। ਇਹ ਬੜੇ ਸਮੁੰਦਰ ਵਾਂਗ ਗਹਿਰੇ ਸੀ, ਇਹਨਾਂ ਨੂੰ ਸਿਸਟਮ ਦੀ ਸਮਝ ਸੀ, ਇਹ ਆਪਣੀ ਪਾਰਟੀ ਲਹਿਰ ਪ੍ਰਤੀ ਸਮਰਪਿਤ ਸੀ, ਇਹਨਾਂ ਦੇ ਵਿੱਚ ਅੰਤਾਂ ਦੀ ਮੁਹੱਬਤ ਸੀ। ਜਦੋਂ ਵੀ ਮਿਲਦੇ, ਗੱਲਾਂ ਬਾਤਾਂ ਕਰਦੇ ਤਾਂ ਬਹੁਤ ਜ਼ਿਆਦਾ ਹੱਸਦੇ, ਯਾਨੀ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ, ਕਿਉਂਕਿ ਜਿੰਨੇ ਕਿ ਇਹਨਾਂ ਦੇ ਆਲੇ ਦੁਆਲੇ ਕੰਟੈਕਟ ਇਹਨਾਂ ਨੇ ਕਾਇਮ ਕੀਤੇ ਹੋਏ ਸੀ। ਜਦੋਂ ਅਸੀਂ ਸੇਖੇ ਜਾਂਦੇ ਸੰਤ ਹੋਣਾਂ ਕੋਲੇ, ਭੈਣ ਜੀ ਬੈਠੇ ਨੇ, ਬੀਬੀ ਜੀ ਕੋਲ, ਜਾਂ ਹੋਰ ਭੱਠਲ ਜਾਂਦੇ, ਧਨੌਲੇ ਜਾਂਦੇ, ਹਰੀਗੜ੍ਹ ਜਾਂਦੇ, ਬਹੁਤ ਸਾਰੇ ਇਹਨਾਂ ਦੇ ਕੰਟੈਕਟ ਸੀ, ਜੋ ਅਖੀਰ ਤੱਕ ਇਹਨਾਂ ਦੀ ਮੁਹੱਬਤ, ਇਹਨਾਂ ਦੀ ਚੰਗੀ ਸੋਚ, ਇਹਨਾਂ ਦਾ ਜਾਣੀ ਜ਼ਿੰਦਗੀ ਦਾ ਜਿਹੜਾ ਇੱਕ ਗਹਿਰਾ ਤਜਰਬਾ ਸੀ, ਉਹਦੇ ਨਾਲ ਉਹ ਸਾਰੇ ਲੋਕ ਇਹਨਾਂ ਨੂੰ ਮੁਹੱਬਤ ਕਰਦੇ ਸੀ। ਔਰ ਮੈਂ ਹੁਣ ਦੇਖ ਰਿਹਾ ਸੀ ਕਿ ਇੱਕ ਤਾਂ ਜੋ ਲਹਿਰ ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਹੈ, ਜਿਹਨੂੰ ਸੁਖਦੇਵ ਭੋਪਾਲ ਜੀ ਤੇ ਸਾਰੀ ਸਮੁੱਚੀ ਟੀਮ ਚਲਾ ਰਹੀ ਹੈ, ਉਹ ਦੋਸਤ ਨੇ। ਪਰ ਬਾਈ ਗੁਰਦਿਆਲ ਦੀ ਇੱਕ ਆਪਣੀ ਮੁਹੱਬਤ ਵੀ ਹਮੇਸ਼ਾ ਇਹਨਾਂ ਦੀ ਹਰ ਬਰਸੀ ਤੇ ਉਹ ਇਹਨਾਂ ਦੇ ਸਾਰੇ ਸਾਥੀ ਬੈਠੇ ਨੇ, ਇਹਨਾਂ ਨੇ ਇੱਕ ਮੁਹੱਬਤ ਪਾਲੀ ਹੈ, ਕਿਉਂਕਿ ਲਹਿਰਾਂ ਦੇ ਵਿੱਚ ਮੁਹੱਬਤ ਦਾ, ਪਿਆਰ ਦਾ, ਇਸ਼ਕ ਉਹਨਾਂ ਬੰਦਿਆਂ ਨੂੰ ਪੂਰੀ ਤਰ੍ਹਾਂ ਆਪਣੇ ਮਿਸ਼ਨ ਦੇ ਨਾਲ ਜੋੜਨਾ, ਉਹਨਾਂ ਨੂੰ ਕੁਰਬਾਨੀ ਲਈ ਤਿਆਰ ਕਰਨਾ, ਉਹਨਾਂ ਨੂੰ ਸਮਾਜ ਨੂੰ ਹੋਰ ਖੂਬਸੂਰਤ ਕਰਨ ਦੇ ਲਈ ਉਹਨਾਂ ਨੂੰ ਪੂਰਾ ਤਤਪਰ ਕਰਨਾ, ਇਸ ਕੰਮ ਦੀ ਵੀ ਬੜੀ ਅਤੀ ਲੋੜ ਹੁੰਦੀ ਹੈ। ਮੇਰੇ ਮਨ 'ਚ ਇਹ ਸੀ ਕਿ ਸਾਡੇ ਜੀਵਨ ਦੇ ਵਿੱਚ ਜੇ ਅਸੀਂ ਕੁਝ ਸਫਲ ਹੋਏ ਆ, ਕੁਝ ਨਾ ਕੁਝ ਚੰਗਾ ਕਰ ਸਕੇ ਆ, ਉਹਦੇ ਵਿੱਚ ਬਾਈ ਗੁਰਦਿਆਲ ਜੀ, ਮੱਘਰ ਸਿੰਘ ਹੋਣੀ, ਹੋਰ ਕਿੰਨੇ ਸਾਥੀ, ਬਾਈ ਸੁਖਦੇਵ ਭੋਪਾਲ, ਅਜੈਬ ਸਿੰਘ ਹੋਣੀ ਬੈਠੇ ਨੇ, ਮਹਿੰਦਰਪਾਲ ਭੱਠਲ ਜੀ ਬੈਠੇ ਨੇ, ਜਿਨ੍ਹਾਂ ਤੋਂ ਅਸੀਂ ਕੁਝ ਪੜ੍ਹ ਸੁਣ ਕੇ ਬੜਾ ਕੁਝ ਸਿੱਖਿਆ। ਮੈਨੂੰ ਲੱਗਦਾ ਕਿ ਇਹਨਾਂ ਸ਼ਖਸੀਅਤਾਂ ਨੂੰ ਸਾਂਭਣਾ ਚਾਹੀਦਾ ਹੈ। ਇਹ ਨਹੀਂ ਕਿ ਮੈਂ ਕੋਈ ਬਹੁਤ ਵੱਡਾ ਕੰਮ ਕਰ ਰਿਹਾ, ਤੁਹਾਡੇ ਖੁਦ ਦੇ ਖਿਆਲ ਹੁੰਦੇ ਨੇ, ਉਹਨਾਂ ਖਿਆਲਾਂ ਨੂੰ ਇੱਕ ਲੜੀਵਾਰ ਪਰੋਣਾ ਹੁੰਦਾ ਹੈ, ਤਾਂ ਜੋ ਅਗਲੀ ਪੀੜ੍ਹੀ ਦੇ ਵਿੱਚ ਕੋਈ ਰਿਸਰਚ ਕਰਨਾ ਚਾਹੁੰਦਾ ਹੈ, ਕੋਈ ਖੋਜ ਕਰਨਾ ਚਾਹੁੰਦਾ ਹੈ, ਕੋਈ ਉਹਨਾਂ ਦੇ ਜੀਵਨ ਨੂੰ ਹੋਰ ਵਧੀਆ ਰੂਪ ਵਿੱਚ ਸ਼ਿੰਗਾਰਨਾ ਚਾਹੁੰਦਾ ਹੈ, ਉਹ ਇਹਨੂੰ ਵਧੀਆ ਤਰੀਕੇ ਨਾਲ ਸਿਰਜ ਸਕਦਾ ਹੈ। ਨਾਲੇ ਦੁਨੀਆ ਦਾ ਇਤਿਹਾਸ ਹੈ, ਜਿਹੜੀਆਂ ਸ਼ਖਸੀਅਤਾਂ ਸਮਾਜ ਨੂੰ ਰੌਸ਼ਨੀ ਦਿੰਦੀਆਂ, ਸਮਾਜ ਨੂੰ ਚਾਨਣ ਦਿੰਦੀਆਂ, ਸਮਾਜ ਨੂੰ ਮਹਿਕ ਬਣਦੀਆਂ, ਸਮਾਜ ਦੇ ਵਿੱਚ ਮੁਹੱਬਤ ਪੈਦਾ ਕਰਦੀਆਂ, ਲੋਕ ਉਹਨਾਂ ਨੂੰ ਮੁਹੱਬਤ ਕਰਦੇ ਨੇ। ਇਸ ਸਮਾਜ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਲੋਕ ਪਾਵਰ ਨੂੰ ਮੁਹੱਬਤ ਕਰਨ ਵਾਲੇ, ਉਹਨਾਂ ਨੇ ਪਾਵਰ ਗੇਨ ਕਰਨੀ ਹੁੰਦੀ ਹੈ ਔਰ ਪਾਵਰ ਦੇ ਨਾਲ ਉਹਨਾਂ ਨੂੰ ਜਾਣੀ ਸਵਾਦ ਆਉਂਦਾ ਹੈ, ਚੰਗਾ ਲੱਗਦਾ ਹੈ, ਆਪਣੀਆਂ ਪ੍ਰਾਪਤੀਆਂ ਕਰ ਲੈਂਦੇ ਨੇ, ਪਰ ਉਹ ਮਾਨਵਤਾ ਦੇ ਹਿਰਦੇ 'ਚ ਨਹੀਂ ਵਸਦੇ। ਦੁਨੀਆ ਦੇ ਇਤਿਹਾਸ ਦੇ ਵਿੱਚ ਕੁਝ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਜਿਹੜੀਆਂ ਮਾਨਵਤਾ ਨੂੰ ਪਿਆਰ ਕਰਦੀਆਂ, ਇਸ ਸਮਾਜ ਨੂੰ, ਇਸ ਪ੍ਰਕਿਰਤੀ ਨੂੰ, ਇਸ ਵਾਤਾਵਰਨ ਨੂੰ ਖੂਬਸੂਰਤ ਬਣਾਉਣਾ ਚਾਹੁੰਦੀਆਂ, ਬਰਾਬਰਤਾ ਲਿਆਉਣਾ ਚਾਹੁੰਦੀਆਂ, ਇਨਸਾਫ ਦਿਵਾਉਣਾ ਚਾਹੁੰਦੀਆਂ। ਉਹ ਚਾਹੇ ਪਾਵਰ 'ਚ ਨਾ ਆਉਣ, ਲੇਕਿਨ ਉਹ ਲੋਕਾਂ ਦੀ ਸਿਮਰਤੀ ਦੇ ਵਿੱਚ ਵਸੇ ਹੋਏ, ਉਹ ਲੋਕਾਂ ਦੇ ਹਿਰਦਿਆਂ ਦੇ ਵਿੱਚ ਵਸ ਜਾਂਦੇ ਨੇ। ਉਹਨਾਂ ਨੂੰ ਉਹਨਾਂ ਬੰਦਿਆਂ ਦੀ ਗੱਲ ਸੁਣ ਕੇ, ਉਹਨਾਂ ਬੰਦਿਆਂ ਦੇ ਵਿਚਾਰ ਸੁਣ ਕੇ, ਉਹਨਾਂ ਦੇ ਕਾਰਨਾਮੇ ਸੁਣ ਕੇ ਉਹਨਾਂ ਨੂੰ ਸਕੂਨ ਮਿਲਦਾ ਹੈ, ਉਹਨਾਂ ਨੂੰ ਰੂਹਾਨੀਅਤ ਖੁਰਾਕ ਮਿਲਦੀ ਹੈ।
ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਡੇ ਬੜੇ ਪਰਮ ਸਤਿਕਾਰਯੋਗ ਗੁਰੂ ਸਾਹਿਬਾਨ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜੀ ਹੋਣੀ, ਦੁਨੀਆ ਦੇ ਸੈਂਕੜੇ ਨਹੀਂ ਹਜ਼ਾਰਾਂ ਅਜਿਹੀਆਂ ਸ਼ਖਸੀਅਤਾਂ ਜੋ ਮਨੁੱਖਤਾ ਨੂੰ ਹਲੂਣਾ ਦਿੰਦੀਆਂ, ਕੁਝ ਸਿੱਖਣ ਸਿਖਾਉਣ ਲਈ ਪ੍ਰੇਰਦੀਆਂ ਕਿ ਸਮਾਜ ਨੂੰ ਵਧੀਆ ਬਣਾਈਏ। ਸੱਚਮੁੱਚ ਬਾਈ ਗੁਰਦਿਆਲ ਜੀ ਦੀ ਸ਼ਖਸੀਅਤ ਅਜਿਹੀ ਸੀ, ਉਹ ਵੱਡੇ ਜਿਗਰੇ ਵਾਲੇ ਸੀ। ਮੈਂ ਜਦੋਂ ਜਥੇਬੰਦੀ ਛੱਡ ਵੀ ਗਿਆ, ਕਿਉਂਕਿ ਉਦੋਂ ਸੁਖਦੇਵ ਭੁਪਾਲ ਜੀ ਹੋਣੀ ਜਾਂ ਸਾਡੀ ਜਥੇਬੰਦੀ, ਸਾਡੀ ਲਹਿਰ ਆਰਪੀ ਸਰਾਫ ਜੀ ਨਾਲ ਜੁੜ ਚੁੱਕੀ ਸੀ, ਮੈਚਿਓਰ ਹੋ ਗਈ ਸੀ। ਨਹੀਂ ਤਾਂ ਜਦੋਂ ਵੀ ਕੋਈ ਜਾਂਦਾ ਤਾਂ ਉਹ ਇਹ ਕਹਿੰਦਾ ਕਿ ਪਾਰਟੀ ਦੀ ਲਾਈਨ ਗਲਤ ਹੈ ਜੀ, ਤਾਂ ਪਾਰਟੀ ਵਾਲੇ ਕਹਿੰਦੇ ਕਿ ਇਹ ਬੰਦਾ ਹੀ ਬੜਾ ਸਿਰੇ ਦਾ ਨਿਕੰਮਾ ਹੈ। ਉਹ ਜਾਣੀ ਇੰਨਾ ਕੁ ਧੂਤਕੜਾ ਚੱਲਦਾ। ਮੈਂ ਸੁਖਦੇਵ ਪਾਂਧੀ ਜੀ ਨੂੰ ਕਹਿਣਾ ਹੁੰਨਾ ਕਿ ਬਾਈ ਯਾਰ ਤੂੰ ਤਾਂ ਧੰਨ ਹੈ ਬਈ, ਤੂੰ ਵੀ ਕੋਈ ਕੱਚ ਨਹੀਂ ਛੱਡੀ ਪਾਰਟੀ ਦੇ ਖਿਲਾਫ, ਤੇ ਪਾਰਟੀ ਵਾਲਿਆਂ ਨੇ ਵੀ ਜੋ ਹੋ ਹੱਲਾ ਤੇਰੇ ਖਿਲਾਫ ਮਚਾਇਆ ਵੀ ਮੈਂ ਤਾਂ ਮਰ ਮੁਰ ਜਾਂਦਾ ਯਾਰ, ਵੀ ਤੂੰ ਬੜਾ ਸਟਰੋਂਗ ਬੰਦਾ ਹੈ ਯਾਰ। ਅਸਲ 'ਚ ਬੜੇ ਮੈਚਿਓਰ ਸਿਆਣੇ ਹੋ ਗਏ ਸੀ, ਇੱਕ ਵਿਚਾਰ ਦੇ ਨਾਲ ਜੁੜ ਗਏ ਸੀ। ਔਰ ਮੈਨੂੰ ਵੀ ਉਦੋਂ ਲੱਗਿਆ ਕਿ ਬੰਦੇ ਬੜੇ ਮੁਹੱਬਤ ਕਰਨ ਵਾਲੇ ਨੇ, ਵਧੀਆ ਇਨਸਾਨ ਨੇ, ਨੌਲੇਜ ਵਾਲੇ ਨੇ। ਮੇਰਾ ਨਾ ਕਿਸੇ ਵਿਅਕਤੀ ਨਾਲ ਵਿਰੋਧ ਸੀ, ਨਾ ਹੀ ਮੇਰਾ ਕੋਈ ਲਾਈਨ ਦੇ ਨਾਲ ਮਤਭੇਦ ਸੀ। ਬਾਈ ਗੁਰਦਿਆਲ ਜੀ ਮੇਰੇ ਜਾਣ ਤੋਂ ਬਾਅਦ ਵੀ ਘਰ ਵੀ, ਮਾਨਸਾ ਘਰ ਵੀ, ਯੂਨੀਵਰਸਿਟੀ 'ਚ ਵੀ, ਉਹ ਲਾਸਟ ਮੂਮੈਂਟ ਤੱਕ ਜਾਣੀ ਮੇਰੇ ਚੰਗੇ ਸੁਭਾਅ ਕਿ ਮੈਂ ਉਹਨਾਂ ਨਾਲ ਟੱਚ ਰਿਹਾ, ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਸਾਡੇ ਜੀਵਨ ਦੇ ਵਿੱਚ ਉਹਨਾਂ ਦੀ ਭੂਮਿਕਾ ਵੱਡੀ ਹੈ, ਪਰ ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਇਹ ਸ਼ੋਅ ਨਹੀਂ ਕੀਤਾ। ਉਹਨਾਂ ਨਾਲ ਮੈਂ ਲੰਬੀਆਂ ਗੱਲਾਂ ਬਾਤਾਂ ਕੀਤੀਆਂ। ਇਹ ਬਿਲਕੁਲ ਠੀਕ ਹੈ ਬਾਈ ਸੁਖਦੇਵ ਭੋਪਾਲ ਦੀ ਗੱਲ ਕਿ ਉਹ ਆਪਣੇ ਬਾਰੇ ਚਰਚਾ ਬਹੁਤ ਘੱਟ ਕਰਦੇ ਸੀ, ਆਪਣੇ ਬਾਰੇ ਕੁਝ ਦੱਸਦੇ ਹੀ ਨਹੀਂ ਸੀ। ਮੈਂ ਬੜੀ ਕੋਸ਼ਿਸ਼ ਕਰ ਲਈ, ਮੈਂ ਸਮਝਦਾ ਸੀ ਵੀ ਮੈਨੂੰ ਕੋਈ ਨਾ ਕੋਈ ਐਕਸ਼ਨਾਂ ਬਾਰੇ ਕੋਈ ਗੱਲਬਾਤ ਜਿਹਦੇ ਚੋਂ ਮੈਨੂੰ ਥੋੜ੍ਹਾ ਜਿਹਾ ਸਕੂਨ ਜਿਹਾ ਮਿਲੇ। ਉਹ ਆਪਣੀ ਗੱਲ ਨਹੀਂ ਕਰਦੇ ਸੀ। ਪਰ ਫਿਰ ਵੀ ਮਨਜੀਤ ਮਾਨ ਦੇ ਵਿੱਚ ਇੱਕ ਵੱਡਾ ਗੁਣ ਹੈ, ਇਹ ਰਿਕਾਰਡ ਵੀ ਸੰਭਾਲਦਾ ਹੈ, ਜੇ ਕੋਈ ਕੰਮ ਕਰਦਾ ਉਹ ਸਹਿਯੋਗ ਵੀ ਦਿੰਦਾ ਹੈ। ਅਸੀਂ ਹਿੰਮਤ ਦੇ ਨਾਲ ਉਹਨਾਂ ਦੀ 1.5 ਘੰਟਾ ਇੰਟਰਵਿਊ ਕੀਤੀ ਹੋਈ ਹੈ, ਉਹਨਾਂ ਦੀ ਇੱਕ ਵੀਡੀਓ ਹੈ, ਔਰ ਉਹਨਾਂ ਨੇ ਲਗਭਗ ਮੈਨੂੰ ਲੱਗਦਾ ਵੀ ਇੱਕ ਕਾਪੀ ਪੂਰੀ ਭਰੀ ਹੋਈ, ਲਗਭਗ 25-30 ਪੰਨੇ ਹੋਰ ਉਹ ਮੈਨੂੰ ਲਿਖ ਕੇ ਵੀ ਦਿੱਤੇ ਹੋਏ ਨੇ, ਪਰ ਦਿੱਤੇ ਸੀ ਮੱਘਰ ਸਿੰਘ ਜੀ ਬਾਰੇ ਲਿਖ ਕੇ, ਪਰ ਉਹ ਡਿਟੇਲ ਪਾਰਟੀ ਬਾਰੇ, ਜਥੇਬੰਦੀ ਬਾਰੇ ਸਾਰਾ ਕੁਝ ਸੀ, ਆਪਣੇ ਬਾਰੇ ਉਹਨਾਂ ਬਾਰੇ ਬਹੁਤ ਘੱਟ। ਪਰ ਮੇਰਾ ਮਨ ਇਹ ਕਹਿੰਦਾ ਹੈ ਕਿ ਅਜਿਹੇ ਉਂਗਲਾਂ ਤੇ ਗਿਣਨ ਵਾਲੇ ਬੰਦੇ ਨੇ। ਇਹਨਾਂ ਦਾ ਜੀਵਨ ਜੇ ਸਮਝੇ, ਪਰ ਜੇ ਸਾਰੇ ਦੋਸਤ ਤੇ ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਵੀ ਜੇ ਉਹਨਾਂ ਦੇ ਜੀਵਨ ਨੂੰ ਸੰਭਾਲਣ ਦੇ ਲਈ ਕਿਤੇ ਯੋਗਦਾਨ ਦੇ ਦੇ, ਤਾਂ ਫਿਰ ਮੈਨੂੰ ਹੋਰ ਵੀ ਸਵਾਦ ਆਵੇ, ਕਿਉਂਕਿ ਮੇਰਾ ਕੋਈ ਮਕਸਦ ਨਹੀਂ, ਨਾ ਕੋਈ ਮੇਰਾ ਜੌਬ ਦਾ ਹੈ। ਮੈਨੂੰ ਇਹ ਲੱਗਦਾ ਕਿ ਮੈਂ ਜਿਨ੍ਹਾਂ ਦੋਸਤਾਂ ਨਾਲ ਰਿਹਾ, ਜਿਨ੍ਹਾਂ ਆਗੂਆਂ ਦੇ ਅਸੀਂ ਯਾਨੀ ਪਰਛਾਵੇਂ ਹੇਠ ਰਹੇ, ਇਹ ਮੇਰਾ ਇੱਕ ਪਵਿੱਤਰ ਫਰਜ਼ ਹੈ ਕਿ ਮੈਂ ਕੁਝ ਨਾ ਕੁਝ ਕਰਾਂ। ਇਸ ਤੋਂ ਵੱਧ ਮੇਰਾ ਕੋਈ ਮਕਸਦ ਨਹੀਂ ਹੈ। ਮੈਨੂੰ ਚੰਗਾ ਲੱਗਦਾ ਹੈ, ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਜਦੋਂ ਉਹਨਾਂ ਨੂੰ ਪੜ੍ਹਨ, ਜਦੋਂ ਉਹਨਾਂ ਨੂੰ ਸੁਣਨ, ਜਦੋਂ ਉਹਨਾਂ ਬਾਰੇ ਵਿਚਾਰਨ, ਤਾਂ ਕਿਸੇ ਦੇ ਵਿੱਚ ਕੋਈ ਚਿਣਗ ਚੰਗੀ ਲੱਗੇ, ਬਸ ਇੰਨਾ ਹੀ ਮਕਸਦ ਹੈ। ਜਿੱਥੋਂ ਤੱਕ ਏਜੰਡੇ ਦਾ ਮਸਲਾ ਹੈ, ਕਿਉਂਕਿ ਬਾਈ ਗੁਰਦਿਆਲ ਜੀ ਵੀ ਜੋ ਅਜੈਬ ਸਿੰਘ ਨੇ ਡਿਟੇਲ ਦੱਸਿਆ, ਉਹ ਮਿਸ਼ਨਰੀ ਇਨਸਾਨ ਸੀ। ਅਖੀਰ ਤੱਕ ਚਾਹੇ ਉਹਨਾਂ ਨੇ ਜਦੋਂ ਹਥਿਆਰ ਚੱਕਣੇ ਸੀ, ਹਥਿਆਰ ਵੀ ਚੁੱਕੇ, ਲੜਾਈ ਵੀ ਲੜੀ, ਬਹੁਤ ਕਠਿਨਾਈਆਂ ਵੀ ਝੱਲੀਆਂ। ਜਦੋਂ ਉਹਨਾਂ ਨੂੰ ਲੱਗਿਆ ਕਿ ਸਮਾਜ ਇਸ ਤਰੀਕੇ ਨਾਲ ਖੂਬਸੂਰਤ ਬਣ ਸਕਦਾ ਹੈ, ਤਾਂ ਉਹ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਅਖੀਰ ਦੇ ਵਿੱਚ ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਦੇ ਨਾਲ ਉਹ ਜੁੜੇ ਰਹੇ। ਉਹ ਸਮਾਜ ਨੂੰ ਸੋਹਣੇ ਬਣਾਉਣਾ ਚਾਹੁੰਦੇ ਸੀ, ਕੁਦਰਤ ਨੂੰ ਸੋਹਣੇ ਬਣਾਉਣਾ ਚਾਹੁੰਦੇ ਸੀ। ਮੈਨੂੰ ਲੱਗਦਾ ਕਿ ਅੱਜ ਇਸ ਲਹਿਰ ਦਾ ਬੜਾ ਵੱਡਾ ਏਜੰਡਾ ਹੈ ਔਰ ਬਹੁਤ ਹੀ ਢੁਕਵਾਂ ਏਜੰਡਾ ਹੈ। ਦੁਨੀਆ ਦੇ ਜੋ ਵਿਗਿਆਨੀ ਨੇ, ਦੁਨੀਆ ਦੇ ਜੋ ਉੱਚੀ ਸੋਚ ਵਾਲੇ ਇਨਸਾਨ ਨੇ, ਉਹਨਾਂ ਦਾ ਸਾਰਿਆਂ ਦਾ ਧਿਆਨ ਇਸ ਵਾਤਾਵਰਨ ਤੇ ਹੈ ਕਿ ਇਸ ਵਾਤਾਵਰਨ ਦਾ ਟੈਂਪਰੇਚਰ ਜੇ ਸੰਤੁਲਨ 'ਚ ਨਾ ਰਿਹਾ ਤਾਂ ਜੀਵ ਜੰਤੂ ਖਤਮ ਹੋ ਸਕਦੇ ਨੇ। ਇਹਦੇ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ। ਬੜੀ ਡਿਟੇਲ 'ਚ ਸੁਖਦੇਵ ਭੋਪਾਲ ਜੀ ਨੇ ਗੱਲ ਕੀਤੀ ਹੈ, ਲੇਕਿਨ ਮੈਨੂੰ ਇੱਕ ਗੱਲ ਜ਼ਰੂਰ ਮਹਿਸੂਸ ਹੁੰਦੀ ਹੈ ਕਿ ਜੋ ਮਜ਼ਦੂਰਾਂ ਦੇ, ਜੋ ਕਿਸਾਨਾਂ ਦੇ, ਜੋ ਵਿਦਿਆਰਥੀਆਂ ਦੇ, ਜੋ ਮੁਲਾਜ਼ਮਾਂ ਦੇ ਮਸਲੇ ਹੈ, ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਹਨਾਂ ਦੀਆਂ ਮੰਗਾਂ ਨੇ, ਜੋ ਉਹਨਾਂ ਦੀਆਂ ਰੋਜ਼ ਦੀਆਂ ਮੁਸ਼ਕਲਾਂ ਨੇ, ਉਹ ਸਾਨੂੰ ਲੈ ਕੇ ਚੱਲਣੀਆਂ ਨੇ। ਉਹਨਾਂ ਦੀ ਹਰ ਲੜਾਈ ਦੇ ਵਿੱਚ ਅਸੀਂ ਵਾਤਾਵਰਨ, ਅਸੀਂ ਕੁਦਰਤ ਬਾਰੇ, ਅਸੀਂ ਪ੍ਰਕਿਰਤੀ ਦੀ ਖੂਬਸੂਰਤੀ ਬਾਰੇ ਅਸੀਂ ਨਾਲ ਚਰਚਾ ਕਰ ਸਕਦੇ ਹਾਂ ਇਸ ਏਜੰਡੇ ਬਾਰੇ। ਤੇ ਇੱਕ ਸਾਨੂੰ ਜੋ ਇੱਥੋਂ ਦੀ ਰਾਜਨੀਤੀ ਹੈ, ਜੋ ਅਸੀਂ ਰਾਜਨੀਤੀ ਦੇ ਵਿੱਚ ਗਿਰਾਵਟ ਦੇਖ ਰਹੇ ਹਾਂ, ਹੁਣ ਅਸੀਂ 6-7 ਦਿਨਾਂ ਤੋਂ ਸਾਰੇ ਸਾਡਾ ਪੰਜਾਬ ਭਾਵੁਕ ਹੈ ਕਿ ਸਾਡੇ ਨੌਜਵਾਨ ਯਾਨੀ ਇੱਕ ਤਾਂ ਇਹ ਹੁੰਦਾ ਹੈ ਕਿ ਜਦੋਂ ਇੱਥੇ ਕਿਉਂ ਨਹੀਂ ਕੰਮ ਕਰਦੇ, 50-60 ਲੱਖ ਰੁਪਈਆ ਲਾ ਕੇ ਕਿਉਂ ਗਏ, ਕਿਉਂ ਉਹ, ਉਹਨਾਂ ਨਾਲ ਇੱਦਾਂ ਹੀ ਹੋਣਾ ਚਾਹੀਦਾ ਸੀ। ਪਰ ਮੈਨੂੰ ਇਹ ਲੱਗਦਾ ਕਿ ਇੱਥੇ ਇਸ ਸਮੇਂ ਸੱਚਮੁੱਚ ਰੁਜ਼ਗਾਰ ਨਹੀਂ ਮਿਲ ਰਿਹਾ। ਮੇਰੇ ਕੋਲੇ ਘੱਟੋ ਘੱਟ ਮੇਰੇ ਨਜ਼ਦੀਕੀਆਂ ਦੀਆਂ 10 ਉਦਾਹਰਨਾਂ ਨੇ ਜਿਨ੍ਹਾਂ ਦੇ ਬੱਚੇ MA, MPhil, PhD, NET qualify, ਬੜੀ ਅੱਛੀ ਮੈਰਿਟ ਯੂਨੀਵਰਸਿਟੀਆਂ ਦੇ ਵਿੱਚ ਜੌਬ ਤੇ ਵੀ ਲੱਗ ਗਏ। ਤਿੰਨ ਬੱਚੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਦੋ ਤਿੰਨ ਬੱਚੇ ਪੰਜਾਬ ਯੂਨੀਵਰਸਿਟੀ, ਦੋ ਤਿੰਨ ਬੱਚੇ ਪੰਜਾਬੀ ਯੂਨੀਵਰਸਿਟੀ, ਰੀਜਨਲ ਸੈਂਟਰ। ਲੇਕਿਨ 21,400 ਰੁਪਏ ਤੇ, 21,400 ਰੁਪਏ ਤੇ, ਤੇ ਉਹਨਾਂ ਦੀ ਇਹੀ ਫਿਕਸ ਪੇ ਸੀ। ਉਹਨਾਂ ਬੱਚਿਆਂ ਨੂੰ ਲੱਗਦਾ ਹੈ ਕਿ ਯਾਰ, ਅਸੀਂ ਕੈਮਿਸਟਰੀ, ਫਿਜ਼ਿਕਸ ਅਸੀਂ ਪੜ੍ਹੇ ਹੋਏ ਆ, ਕੀ ਅਸੀਂ ਜ਼ਿੰਦਗੀ ਆਈਂ, ਉਹ ਹਿੰਮਤ ਨਾਲ ਕੈਨੇਡਾ, ਅਮਰੀਕਾ ਚਲੇ ਜਾਂਦੇ ਨੇ। ਕੁਝ ਦਿਖਾਇਆ ਵੀ ਬਹੁਤ ਰੰਗੀਨ ਜਾਂਦਾ ਉੱਧਰ। ਮੈਨੂੰ ਲੱਗਦਾ ਹੈ ਕਿ ਸਾਡੇ ਨੌਜਵਾਨ ਬੱਚਿਆਂ ਨੂੰ ਆਪਣੇ ਪਰਿਵਾਰਾਂ ਕੋਲ ਰਹਿ ਕੇ ਜਿਸ ਤਰ੍ਹਾਂ ਦਾ ਵੀ ਕੋਈ ਕੰਮ ਹੈ, ਉਹਨਾਂ ਨੂੰ ਕੰਮ ਦੇ ਨਾਲ ਜੁੜਨਾ, ਕੰਮ ਦੇ ਨਾਲ, ਕੰਮ ਕਲਚਰ ਦੇ ਨਾਲ ਜੁੜਨ ਦੀ ਲੋੜ ਹੈ। ਅਸੀਂ ਇਸ ਪੰਜਾਬ ਨੂੰ, ਇਸ ਹਿੰਦੁਸਤਾਨ ਨੂੰ, ਇਸ ਦੁਨੀਆ ਨੂੰ ਤਾਂ ਵਧੀਆ ਬਣਾ ਸਕਦੇ ਹਾਂ। ਪਰ ਜੇ ਕੋਈ ਆਪਣੀ ਜ਼ਿੰਦਗੀ ਬਿਹਤਰ ਬਣਾ ਕੇ ਦੁਨੀਆ ਦੇ ਕਿਸੇ ਕੋਨੇ ਤੇ ਚਲਾ ਗਿਆ ਔਰ ਉਸ ਚਲੇ ਜਾਣ ਦੇ ਇੱਥੋਂ ਦੀ ਸਰਕਾਰ ਨੂੰ ਉਸ ਬਾਰੇ ਰਾਈ ਰਾਈ ਪਤਾ ਹੈ, ਔਰ ਜਿਹੜੇ ਬੰਦਿਆਂ ਨੇ ਪੈਸੇ ਲਏ ਨੇ, ਕਮਾਏ ਨੇ, ਉਹ ਇਹਨਾਂ ਦੇ ਨਾਲ ਬਹੁਤ ਨਜ਼ਦੀਕ ਤੋਂ ਜੁੜੇ ਹੋਏ ਨੇ। ਇਹ ਉਹਨਾਂ ਨੌਜਵਾਨਾਂ ਦੀ, ਉਹਨਾਂ ਪਰਿਵਾਰਾਂ ਦੀ, ਉਹਨਾਂ ਖੇਤਰਾਂ ਦੀ, ਉਹਨਾਂ ਬੱਚਿਆਂ ਨੂੰ ਹਲਾਲ ਕਰਨ ਤੇ ਤੁਲੇ ਹੋਏ ਨੇ। ਯਾਨੀ ਇਹ ਨਿਜ਼ਾਮ ਦੀ ਇੱਕ ਬਹੁਤ ਮਾੜੀ ਤਰਤੀਬ ਹੈ, ਜਿਹਦੇ ਪ੍ਰਤੀ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਬਾਈ ਗੁਰਦਿਆਲ ਸਿੰਘ ਜੀ ਹੋਣੀ, ਉਹ ਇਸ ਸਮਾਜ ਨੂੰ ਖੂਬਸੂਰਤ ਬਣਾਉਣ ਤੇ ਲੱਗੇ ਹੋਏ ਸੀ, ਨੌਜਵਾਨਾਂ ਦੇ ਸੁਪਨੇ ਸਾਕਾਰ ਕਰਨ ਤੇ ਲੱਗੇ ਹੋਏ ਸੀ। ਉਹ ਜੋ ਨਕਸਲਾਈਟ ਮੂਵਮੈਂਟ ਦੇ ਸ਼ਹੀਦ ਸੀ, ਉਹ ਉਹਨਾਂ ਪ੍ਰਤੀ ਬੜੇ ਸਮਰਪਿਤ ਸੀ, ਬੜੇ ਭਾਵੁਕ ਸੀ। ਉਹਨਾਂ ਨੂੰ ਲੱਗਦਾ ਸੀ ਕਿ ਯਾਰ, ਸਾਡੇ ਨਾਲ ਦੇ ਦੋਸਤ ਬਹੁਤ ਸਾਰੇ ਚਲੇ ਗਏ, ਅਸੀਂ ਇਸ ਸਮਾਜ ਨੂੰ ਵਧੀਆ ਬਣਾਈਏ। ਇਸੇ ਲਈ ਉਹਨਾਂ ਦਾ ਸਭ ਤੋਂ ਵੱਡੀ ਔਖ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਦੋਸਤਾਂ ਨੇ ਝੱਲੀ ਔਰ ਉਹਨਾਂ ਦੇ ਜਿਹੜਾ ਜ਼ਿੰਦਗੀ ਦਾ ਇੱਕ ਖੂਬਸੂਰਤ ਪੱਖ ਸੀ, ਉਹਨੂੰ ਅਸੀਂ ਸਾਰੇ, ਉਸ ਖੁਸ਼ਬੂ, ਉਸ ਮਹਿਕ ਤੋਂ ਅਸੀਂ ਸਾਰੇ ਪ੍ਰਭਾਵਿਤ ਹਾਂ। ਸਾਰੇ ਉਹਨਾਂ ਦੇ ਦੋਸਤ, ਮਿੱਤਰ, ਉਹਨਾਂ ਦੇ ਵਿਚਾਰਾਂ ਨਾਲ ਸੰਬੰਧਿਤ, ਇਸ ਲਹਿਰ ਦੇ ਨਾਲ ਸੰਬੰਧਿਤ ਸਾਰੇ ਦੋਸਤ ਆਏ ਨੇ। ਮੈਂ ਸਾਰਿਆਂ ਦਾ ਕੋਟ-ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਦੋਸਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ। ਜੇ ਤੁਹਾਡੇ ਸਾਰਿਆਂ ਦਾ ਮਨ ਹੋਵੇ, ਜੇ ਕੋਈ ਬਾਈ ਗੁਰਦਿਆਲ ਤੇ ਕੋਈ ਹੋਰ ਦੋਸਤ ਕੰਮ ਕਰਨਾ ਚਾਹੁੰਦਾ ਹੈ, ਉਹਦਾ ਅਸੀਂ ਸਹਿਯੋਗ ਦੇਵਾਂਗੇ। ਇੱਕੋ ਮਕਸਦ ਹੈ ਕਿ ਬਾਈ ਗੁਰਦਿਆਲ ਸਿੰਘ ਤੇ ਅਜਿਹੀਆਂ ਜਿਹੜੀਆਂ ਹੋਰ ਸ਼ਖਸੀਅਤਾਂ ਹੈ, ਉਹਨਾਂ ਬਾਰੇ ਕੁਝ ਨਾ ਕੁਝ, ਉਹਨਾਂ ਦੇ ਜੀਵਨ ਬਾਰੇ ਕੁਝ ਕੰਮ ਹੋਣਾ ਚਾਹੀਦਾ ਹੈ। ਬਾਈ ਗੁਰਦਿਆਲ ਜੀ ਨੂੰ ਇੱਕ ਵਾਰ ਫੇਰ ਸ਼ਰਧਾਂਜਲੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।